ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੋ ਗਈ ਹੈ ਨੌਂ ਸਤੰਬਰ ਤੇ ਦਿਨ ਹੋ ਗਿਆ ਵਾ ਅੱਜ ਸੋਮਵਾਰ ਦਾ, ਨੌਂ ਸਤੰਬਰ ਦੋ ਹਜ਼ਾਰ ਚੌਵੀ। ਤੇ ਅੱਜ ਸਵੇਰ ਤੋਂ ਲੈ ਕੇ ਪਹਿਲਾਂ ਸਪਰੇਅ ਕੀਤੀ, ਗਏ ਇੱਥੋਂ ਸੱਤ ਅੱਠ ਕਿਲੋਮੀਟਰ ਗਏ ਸਪਰੇਅ ਕਰਨ, ਤੇ ਉੱਥੇ ਉਨਤਾਲੀ ਟੈਂਕੀਆਂ ਅਸੀਂ ਤਿੰਨ ਜਣਿਆਂ ਨੇ ਕੀਤੀਆਂ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਉੱਥੋਂ ਹੀ ਨਹਾ ਨੂਹ ਕੇ ਤੇ ਰੋਟੀ ਰੂਟੀ ਖਾ ਕੇ ਤੇ ਆ ਗਏ ਘਰੇ ਬਾਰਾਂ ਕੁ ਵਜੇ ਦੇ ਕਰੀਬ। ਉਸ ਤੋਂ ਬਾਅਦ ਥੋੜ੍ਹਾ ਟਾਈਮ ਕੀਤੀ ਰੈਸਟ। ਅੱਜ ਦੇ ਦਿਨ ਦੇ ਵਿੱਚ ਜੋ ਕੁਝ ਵਾਪਰਿਆ ਉਹ ਦੱਸ ਰਿਹਾ। ਤੇ ਫਿਰ ਉਸ ਤੋਂ ਬਾਅਦ ਜਵਾਕਾਂ ਦਾ ਸਕੂਲ ਟਾਈਮ ਹੋ ਗਿਆ ਲਿਆਉਣ ਦਾ, ਉਹਨਾਂ ਨੂੰ ਛੁੱਟੀ ਦਾ। ਫਿਰ ਉਹਨਾਂ ਨੂੰ ਪਿੰਡੋਂ ਲੈ ਕੇ ਆਇਆ ਤੇ ਫਿਰ ਉਸ ਤੋਂ ਬਾਅਦ ਬਣਾਈ ਚਾਹ ਚੂਹ ਤੇ ਚਾਹ ਚੂਹ ਪੀ ਕੇ ਤੇ ਫਿਰ ਉਸ ਤੋਂ ਬਾਅਦ ਲੈ ਕੇ ਆਂਦੀਆਂ ਸਬਜ਼ੀ ਵਾਲੀਆਂ ਪਕੌੜੀਆਂ ਫਤਿਹਪੁਰ ਚੋਂ ਹੀ। ਤੇ ਫਿਰ ਉਸ ਤੋਂ ਬਾਅਦ ਹੁਣ ਮੈਂ ਆ ਗਿਆ ਇੱਥੇ ਖੇਤ ਤੇ ਮੈਂ ਕਿਹਾ ਹੁਣ ਵਲੌਗ ਬਣਾਈਏ, ਠੀਕ ਹੈ। ਤੇ ਬਾਕੀ ਰਸਤਾ ਜਿਹੜਾ ਹੈ ਬੜਾ ਖਰਾਬ ਹੈ ਤੇ ਐਤਕੀ ਨਾ ਸੱਪਾਂ ਸੁੱਪਾਂ ਦਾ ਨਾ ਬਾਹਲਾ ਡਰ ਹੈ ਵੀ ਸੱਪ ਸੁੱਪ ਕਿਤੇ ਵੀ ਆ ਜਾਵੇ, ਪਤਾ ਹੀ ਨਹੀਂ ਲੱਗਦਾ, ਠੀਕ ਹੈ। ਇੱਕ ਨਾ ਬਹੁਤ ਖਤਰਨਾਕ ਜਿਹੇ ਸੱਪ ਦੀ ਜਿਹੜੀ ਆ ਆਵਾਜ਼ ਹੀ ਘੁੱਲੀ ਹੋਈ ਆ, ਆਵਾਜ਼ ਹੀ ਜ਼ਿਆਦਾ ਹੀ ਆ ਸੱਪ ਦੀ, ਕਿਉਂਕਿ ਕਹਿੰਦੇ ਵੀ ਉਹ ਜਦੋਂ ਡੱਸ ਲੈਂਦਾ ਨਾ ਤੇ ਬਚਣਾ ਮੁਸ਼ਕਲ ਹੀ ਆ ਬੰਦੇ ਦਾ। ਉਹ ਕੌਡੀਆਂ ਹੀ ਵਾਲਾ ਸੱਪ ਆ, ਭਿਆਨਕ ਜਿਹਾ ਉਹ, ਠੀਕ ਹੈ। ਤੇ ਬਚ ਕੇ ਹੀ ਰਹਿਣਾ ਪੈਂਦਾ ਉਹਦੇ ਤੋਂ। ਮੈਂ ਕਿਹਾ ਆਪਾਂ ਚੱਲ ਇੱਧਰੋਂ ਪਾਣੀ ਪੂਣੀ ਦੇਖ ਕੇ ਆਉਂਦੇ ਹਾਂ। ਤੇ ਉਹ ਅੱਜ ਇਹ ਤਾਂ ਅੱਜ ਨਿਕਲਿਆ ਮੋਟਰਸਾਈਕਲ ਦੇ ਵਿੱਚੋਂ ਸਾਡੇ ਇੱਥੇ ਘਰਾਂ ਵਿੱਚ ਹੀ ਨਾਲੇ। ਉਸ ਦਿਨ ਪਰਸੋਂ ਖਬਰ ਸੁਣੀ ਵੀ ਸੱਪ ਇੱਥੇ ਫਤਿਹਪੁਰ ਪਤਾ ਨਹੀਂ ਕਿਸੇ ਨੂੰ ਆ ਪਿੰਡ 'ਚ ਹੀ ਨਾਲ ਦੇ ਹੀ, ਉਹਨੂੰ ਇੰਨਾ ਨਹੀਂ ਪਤਾ ਲੱਗਿਆ ਵੀ ਉਹਨੇ ਉਹਨਾਂ ਨੂੰ ਵੀ ਡੰਗ ਮਾਰਿਆ ਜਾਂ ਨਹੀਂ ਮਾਰਿਆ ਜਾਂ ਕਿਵੇਂ ਵੀ ਹੈ ਨਾ। ਤੇ ਪਰ ਉਹ ਨਹੀਂ, ਫਿਰ ਡੰਗ ਸੱਚ ਮਾਰਿਆ ਤਾਂ ਹੀ ਹੌਸਪੀਟਲ ਲੈ ਕੇ ਗਿਆ ਸੀ ਉਹਨੂੰ, ਫਰੀਦਕੋਟ ਦਾਖਲ ਕੀਤਾ ਉਹਨੂੰ। ਤੇ ਕਹਿੰਦੇ ਵੀ ਮੁੰਡਾ ਠੀਕ ਆ ਹੁਣ, ਮੇਰੇ ਜਿੰਨੇ ਉਮਰ ਦਾ ਮੁੰਡਾ ਸੀ। ਤੇ ਇੱਦਾਂ ਤੇ ਇਹ ਇਹ ਜਿਹੜਾ ਸੱਪ ਆ ਨਾ ਕੌਡੀਆਂ ਵਾਲਾ, ਇਹ ਮੰਜਿਆਂ ਦੇ ਉੱਪਰ ਚੜ੍ਹ ਜਾਂਦਾ, ਇਹ ਇੱਦਾਂ ਦਾ ਸੱਪ ਆ। ਅਸੀਂ ਵੀ ਇੱਕ ਉੱਦਣ ਮਾਰਿਆ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਛੋਟੀ ਕੁੜੀ ਜਿਹੜੀ ਪਰਨੀਤ ਨਾ, ਉਹਨੇ ਵੇਖਿਆ, ਅਸੀਂ ਤਾਂ ਲੰਘ ਗਏ। ਉਹ ਬਲਬ ਦੇ ਸਾਹਮਣੇ ਚਿੱਟਾ ਚਿੱਟਾ ਉਵੇਂ ਹੀ ਨਾ ਦਿਸਦਾ ਸੀ ਤੇ ਉਵੇਂ ਹੀ ਉੱਥੇ ਸਾਹਮਣੇ ਤੁਰਿਆ ਆਉਂਦਾ ਸੀ। ਉਹਨੇ ਰੌਲਾ ਪਾ ਤਾ ਸੱਪ ਸੱਪ। ਹੈ ਤਾਂ ਸੀ ਫੁੱਟ ਡੇਢ ਦਾ ਹੀ ਸੀ, ਪਰ ਕਾਲਾ ਕਾਲਾ ਕੋਡੀਆਂ ਹੀ ਵਾਲਾ ਸੀ। ਤੇ ਉਹਦਾ ਹੀ ਬਸ ਨਾ ਚਰਚਾ ਜਿਹਾ ਜ਼ਿਆਦਾ ਚੱਲਿਆ ਹੋਇਆ ਵੀ ਉਹੀ ਜ਼ਿਆਦਾ ਖਤਰਨਾਕ ਹੋਏ ਫਿਰਦੇ ਆ ਇਹਨਾਂ ਦਿਨਾਂ ਵਿੱਚ। ਕਿਤੇ ਬੈੱਡ 'ਤੇ ਚੜ੍ਹ ਜਾਂਦਾ, ਕਿਸੇ ਦੇ ਸੁਣੀ ਦਾ ਮੰਜਿਆਂ 'ਤੇ ਚੜ੍ਹ ਗਿਆ। ਵੀ ਹੁਣ ਨਾ ਰਾਤ ਨੂੰ ਵੀ ਆਪਦਾ ਨਾ ਗੌਰ ਨਾਲ ਹੀ ਬਸ ਦੇਖ ਕੇ ਇੱਕ ਵਾਰੀ ਮੋਬਾਇਲ ਦੀ ਬੈਟਰੀ ਭਾਵੇਂ ਚਾਨਣ ਹੈਗਾ ਭਾਵੇਂ ਨਹੀਂ, ਮੋਬਾਇਲ ਜਗਾ, ਜੇ ਨਹੀਂ ਮਤਲਬ ਹੈਗਾ ਫਿਰ ਤਾਂ ਮੋਬਾਇਲ ਜਗਾ ਕੇ ਫਿਰ ਹੀ ਉੱਠੀਦਾ। ਤੇ ਜਵਾਕਾਂ ਨੂੰ ਵੀ ਬੜਾ ਨਾ ਹਿਸਾਬ ਨਾਲ ਤੇ ਅੰਦਰ ਅੰਦਰ ਵੀ ਕਦੇ ਵੀ ਬੈਠਣਾ ਤੇ ਮਾੜਾ ਮੋਟਾ ਵੇਖ ਕੇ ਹੀ ਬੈਠੀਦਾ। ਤੇ ਬਹੁਤ ਡਰ ਜਿਹਾ ਬਣਿਆ ਹੋਇਆ ਇਹ ਸੱਪ ਦਾ, ਠੀਕ ਹੈ। ਕਾਲਾ ਨਾਗ ਕੋਡੀਆਂ ਵਾਲਾ ਜਿਹੜਾ ਕਿ ਖਤਰਨਾਕ ਸੱਪ ਹੋਇਆ ਫਿਰਦਾ ਹੁਣ। ਤੇ ਸ਼ਾਮ ਪੈ ਚੁੱਕੀ ਹੈ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਕੁ, ਨਾ ਕੋਈ ਐਡੀਟਿੰਗ ਦੀ ਲੋੜ ਨਾ ਕੁਛ ਚੀਜ਼ ਦੀ, ਬਸ ਇੱਦਾਂ ਇੱਕ ਵੀਡੀਓ ਕੱਢੀ ਤੇ ਚਲੋ ਜੀ ਅਪਲੋਡ, ਚਲੋ। ਤੇ ਠੀਕ ਹੈ ਫਿਰ, ਜੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ, ਤੇ ਸਾਪਾਂ ਸੁੱਪਾਂ ਤੋਂ ਇਹੋ ਜਿਹੀਆਂ ਤੋਂ ਬਚ ਕੇ ਆਪਦਾ ਪੂਰਾ ਖਿਆਲ ਨਾਲ, ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ।